ਰਾਮਪੁਰਾ ਫੂਲ ਦੇ ਵਿੱਚ ਕਰੋੜਾਂ ਰੁਪਏ ਦਾ ਬਜਟ ਆਇਆ, ਫਲੈਕਸਾਂ ਲੱਗ ਚੁੱਕੀਆਂ ਕਿ ਜਿਸ ਨੂੰ ਲੋਕ ਦੇਖਣਗੇ ਤੇ ਸਾਨੂੰ ਦੁਬਾਰਾ ਫੇਰ ਵੋਟ ਪਾਉਣਗੇ ਕਿ ਰਾਮਪੁਰਾ ਦੇ ਵਿੱਚ ਕਰੋੜਾਂ ਰੁਪਈਆ ਹਲਕਾ ਵਿਧਾਇਕ ਨੇ ਲਾ ਦਿੱਤਾ। ਔਰ ਦੂਜੀ ਗੱਲ, ਜਿਹੜੇ ਇਹਨਾਂ ਦੇ ਪੁਆਇੰਟ ਆਪਾਂ ਲਿਖੇ ਵੇ ਆ ਮੇਰੇ ਕੋਲੇ, ਫਲੈਕਸਾਂ ਲੱਗੀਆਂ ਹੋਈਆਂ, ਸਾਰਿਆਂ ਨੇ ਦੇਖ ਲਈਆਂ, ਆਪਾਂ ਉਹਨਾਂ ਦੇ ਵੀ ਗੱਲਬਾਤ ਕਰਦੇ ਹਾਂ। ਇਸ ਤੋਂ ਇਲਾਵਾ ਜੇਕਰ ਇਹਨਾਂ ਦਾ ਕੋਈ ਖਾਸ ਭਗਤ ਕਹਿ ਦਈਏ, ਵਰਕਰ ਕਹਿ ਦਈਏ, ਜੋ ਚਾਹੁੰਦਾ ਕਿ ਆਪਾਂ ਇਸ 'ਤੇ ਡਿਬੇਟ ਕਰ ਲਈਏ, ਗੱਲਬਾਤ ਕਰ ਲਈਏ ਬਹਿ ਕੇ, ਤਾਂ ਉਹ ਮੈਨੂੰ ਜਦੋਂ ਮਰਜ਼ੀ ਬੁਲਾ ਸਕਦੇ ਨੇ, ਓਪਨਲੀ ਚੈਲੰਜ ਆ। ਇੱਕ ਗੱਲ ਹੋਰ, ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ 3 ਸਾਲ ਪਹਿਲਾਂ ਦੀ ਪੁਰਾਣੀ ਵੀਡੀਓ ਔਨ ਏਅਰ ਚੈਨਲ 'ਤੇ ਪਈ ਆ, ਸਿਮਰਨਜੋਤ ਸਿੰਘ ਮੱਕੜ ਦੇ ਨਾਲ ਵੋਟਾਂ ਦੌਰਾਨ ਹੀ 2022 ਦੀਆਂ ਵੋਟਾਂ ਜਿਹੜੀ ਵੀਡੀਓ ਪਈ ਹੈ, ਉਸ ਦੇ ਵਿੱਚ ਭਗਵੰਤ ਮਾਨ ਨੇ ਕਿਹਾ, ਜਦੋਂ ਐਮਪੀ ਹੁੰਦਾ ਸੀ, ਕਿ ਸੰਗਰੂਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਸੂਆ ਦੇ ਉੱਤੇ ਨਾ ਪੁਲ ਬਣਾਉਣਾ ਸੀ ਛੋਟਾ ਜਿਹਾ। ਕਹਿੰਦਾ ਮੈਂ ਉਹ ਇੰਜੀਨੀਅਰ ਭੇਜਤਾ ਕੋਈ ਬੰਦਾ, ਕਹਿੰਦਾ ਬਜਟ ਪਤਾ ਕਿੰਨਾ ਆਇਆ? 1 ਕਰੋੜ 80 ਲੱਖ ਰੁਪਇਆ। ਕਹਿੰਦਾ ਮੈਂ ਹੈਰਾਨ ਹੋ ਗਿਆ ਕਿ ਐਮਪੀ ਮੈਂ ਹੈਗਾ, ਸਾਲ ਦਾ 5 ਕਰੋੜ ਮੈਨੂੰ ਮਿਲਦਾ, ਕਿ 2 ਕਰੋੜ ਤਾਂ ਮੇਰਾ ਪੁਲ 'ਤੇ ਲੱਗ ਜੂ। ਕਹਿੰਦਾ ਮੇਰਾ ਇੱਕ ਦੋਸਤ ਹੁੰਦਾ ਸੀ ਇੰਜੀਨੀਅਰ, ਕਿ ਮੈਥੋਂ ਜੂਨੀਅਰ ਹੁੰਦਾ ਸੀ, ਕਹਿੰਦਾ ਮੈਂ ਉਹਨੂੰ ਭੇਜਿਆ, ਉਹ ਕਹਿੰਦਾ ਮੈਥੋਂ ਇਹ ਜਿਹੇ ਕੰਮ ਕਰਾ ਲਿਆ ਕਰੋ। ਕਹਿੰਦਾ ਉਹਨੂੰ ਭੇਜਿਆ ਤੇ ਪੁਲ ਬਣ ਕੇ ਤਿਆਰ ਵੀ ਹੋ ਗਿਆ, ਕਹਿੰਦਾ ਹੁਣ ਤੱਕ ਚੱਲੀ ਜਾਂਦਾ। ਤੇ ਕਿੰਨੇ ਕੀਮਤ? ਕਹਿੰਦਾ 6 ਲੱਖ ਰੁਪਏ ਦੇ ਵਿੱਚ ਤਿਆਰ ਕਰਾਇਆ। ਕਹਿੰਦਾ ਇਹ ਕਰਪਸ਼ਨ ਆ। ਤੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਹੁਣ ਤੁਹਾਡਾ ਉਹੋ ਜਿਹਾ ਕੋਈ ਦੋਸਤ ਇੰਜੀਨੀਅਰ ਨਹੀਂ ਹੈਗਾ ਕਿ ਜਿਹੜਾ ਤੁਹਾਨੂੰ ਦਿਖਾ ਦੇ ਕਿ ਤੁਸੀਂ ਜਿੱਥੇ ਜਿੱਥੇ ਪੈਸਾ ਭੇਜ ਰਹੇ ਹੋ, ਕਿਹੜੇ ਹਲਕੇ ਦੇ ਵਿੱਚ ਤੁਹਾਡਾ ਐਮਐਲਏ ਬੈਠਾ, ਕਿੰਨਾ ਫੰਡ ਕਿੰਨਾ ਉਹਨੂੰ ਭੇਜ ਰਹੇ ਹੋ, ਕਰੋੜਾਂ ਦਾ ਬਜਟ, ਕਿ ਉਹਨਾਂ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਕਿ ਉਹਦੇ ਵਿੱਚੋਂ ਲੱਗਦਾ 30% ਹੈ, 70% ਗਾਇਬ ਹੋ ਜਾਂਦਾ। ਇਸ 'ਤੇ ਵੀ ਥੋੜ੍ਹਾ ਜਿਹਾ ਧਿਆਨ ਦਿਓ, ਬੇਨਤੀ ਹੈ। ਲੋਕਾਂ ਦਾ ਪੈਸਾ, ਕਰਜ਼ਾ ਚੱਕ ਰਹੇ ਹੋ, ਲੋਕਾਂ ਦੇ ਪੈਸੇ ਨਾਲ ਹੀ ਕਰਜ਼ਾ ਉਤਰੂਗਾ ਉਹ। ਬਾਕੀ ਆਜੋ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜੀਆਂ ਫਲੈਕਸਾਂ ਲੱਗੀਆਂ ਹੋਈਆਂ ਕਿ ਸੁਪਰ ਸੈਕਸ਼ਨ ਮਸ਼ੀਨ ਦੇ ਨਾਲ ਜਿਹੜੇ ਸ਼ਹਿਰ ਦੇ ਸੀਵਰੇਜ ਦੀ ਸਫਾਈ ਕਰਵਾਈ ਗਈ ਹੈ 40 ਲੱਖ ਰੁਪਏ, ਕਿ 40 ਲੱਖ ਰੁਪਏ ਲਾ ਦਿੱਤਾ ਸੁਪਰ ਸੈਕਸ਼ਨ ਮਸ਼ੀਨ ਦੇ ਨਾਲ ਜਿਹੜੀ ਸਫਾਈ ਹੋ ਰਹੀ ਹੈ ਸੀਵਰੇਜਾਂ ਦੀ। ਪਰ ਕਿੰਨੀ ਕੁ ਸਫਾਈ ਹੋ ਰਹੀ ਆ ਉਹ ਦਿਖ ਰਹੀ ਹੈ। ਫੂਲ ਰੋਡ 'ਤੇ ਦੇਖ ਸਕਦੇ ਹੋ, ਸਟੈਲਕੋ ਕੋਲੇ ਦੇਖ ਸਕਦੇ ਹੋ, ਹੋਰ ਘਰਾਂ ਦੇ ਵਿੱਚ ਵੀ, ਆਸੇ-ਪਾਸੇ ਗਲੀਆਂ 'ਚ ਵੀ ਓਵਰਫਲੋ ਸੀਵਰੇਜ ਹੁੰਦੇ ਰਹਿੰਦੇ ਆ। ਤਾਂ ਹੁਣ ਸਫਾਈ ਕਿੰਨੀ ਕੁ ਹੋ ਰਹੀ ਆ ਉਹ ਸਭ ਨੂੰ ਪਤਾ ਹੀ ਹੈ। ਦੂਜਾ ਪੁਆਇੰਟ ਹੈਗਾ ਕਿ ਸ਼ਹਿਰ ਦੀ ਜਿਹੜੀ ਐਂਟਰੀ ਪੁਆਇੰਟ ਆ, ਕਿ ਸ਼ਹਿਰ ਦੇ ਜਿਹੜੇ ਐਂਟਰੀ ਪੁਆਇੰਟ ਆ ਉੱਥੇ 50 ਸੀਸੀਟੀਵੀ ਕੈਮਰੇ ਲਵਾਏ ਵੇ ਆ। ਉਹਦਾ ਬਜਟ ਲਾਗਤ ਜਿਹੜੀ ਲਿਖੀ ਹੋਈ ਆ 42,86,000 ਰੁਪਏ, ਕਿ ਬਹੁਤ ਮਹਿੰਗੇ ਕੈਮਰੇ ਹੋਣਗੇ, ਕਿ ਸ਼ਾਇਦ ਇਹ ਜਾਪਾਨ ਅਮੈਰੀਕਾ ਵਰਗੇ ਦੇਸ਼ਾਂ ਕੋਲ ਵੀ ਨਾ ਹੋਣ। ਇੱਦਾਂ ਦੇ ਕੈਮਰੇ ਲੱਗੇ ਹੋਏ ਆ ਕਿ ਚੋਰ ਆ, ਕੋਈ ਲੜਾਈ ਝਗੜਾ ਹੁੰਦਾ ਹੋਰ ਆ, ਕਿ ਉਹ ਕੈਮਰੇ ਦੇ ਵਿੱਚ ਨਾਲ ਦੀ ਨਾਲ ਕੈਦ ਹੋ ਜਾਂਦੇ ਆ। ਕਿ ਸ਼ਾਇਦ ਉਹ ਦੇਖੋ ਕੈਮਰੇ ਜਿਹੜੇ ਲੱਗੇ ਆ, ਜਿੱਥੇ ਚੱਲਦੀ LCD, ਜਿੱਥੇ ਕੈਮਰੇ ਦਿਖਾਈ ਦੇ ਰਹੇ ਆ ਕਿ ਕਿੱਥੇ ਕਿੰਨੇ ਕੈਮਰੇ ਚੱਲ ਰਹੇ ਆ, ਕਿੱਥੇ ਕਿਹੜਾ ਕਾਂਡ ਹੋ ਰਿਹਾ, ਕਿ ਉਸ ਨੂੰ ਨਾਲ ਦੀ ਨਾਲ ਐਕਸ਼ਨ ਉਸ 'ਤੇ ਲਿਆ ਜਾਂਦਾ ਕਿ ਨਹੀਂ ਲਿਆ ਜਾਂਦਾ, ਇਸ ਬਾਰੇ ਵੀ ਲੋਕਾਂ ਨੂੰ ਪਤਾ, ਸਾਨੂੰ ਵਾਰ-ਵਾਰ ਦੱਸਣ ਦੀ ਲੋੜ ਨਹੀਂ, ਅਸੀਂ ਬਹੁਤ ਟਾਈਮ ਤੋਂ ਬੋਲਦੇ ਆ ਰਹੇ ਹਾਂ। ਤੀਜਾ ਪੁਆਇੰਟ ਲਿਖਿਆ ਹੋਇਆ ਕਿ ਨਾਭਾ ਮੰਡੀ ਦੇ ਪਟਿਆਲਾ ਮੰਡੀ ਦੇ ਵਸਨੀਕਾਂ ਨੂੰ ਕਹਿੰਦੇ ਪਾਰਕ ਦੀ ਸਹੂਲਤ ਦਿੱਤੀ, ਚੰਗੀ ਗੱਲ ਹੈ। ਕਿੰਨਾ? 36,98,000 ਰੁਪਏ। ਕਿ ਇੰਨੇ ਰੁਪਏ ਲੱਗ ਗਏ ਦੋਨਾਂ ਪਾਰਕਾਂ 'ਤੇ, ਕਿ ਲੱਗ ਗਏ ਹੋਣੇ ਆ।
ਆਹੀ ਚੀਜ਼ਾਂ ਦਾ ਰੋਣਾ ਲੋਕਾਂ ਨੂੰ ਪਤਾ ਹੈ ਪਰ ਬੋਲਦੇ ਨਹੀਂ। ਉਹ ਵੀ ਆਪਾਂ ਐਂਡ 'ਤੇ ਇੱਕ ਛੋਟੀ ਜਿਹੀ ਸਟੋਰੀ ਮੈਂ ਤੁਹਾਨੂੰ ਦੱਸੂੰਗਾ ਉਹਦੀ, ਠੀਕ ਹੈ। ਫਿਰ ਚੌਥਾ ਪੁਆਇੰਟ ਲਿਖਿਆ, ਸ਼ਹਿਰ ਵਿੱਚ ਜਾਂਦੇ ਸੂਏ ਨੂੰ ਪੱਕਾ ਕੀਤਾ, ਦੋਵੇਂ ਪਾਸੇ ਜਾਲੀ ਲਗਾਈ ਹੈ, ਕੀਮਤ ਕਿੰਨੀ? 3 ਕਰੋੜ ਰੁਪਇਆ। ਕਿ ਸ਼ਹਿਰ ਵਿੱਚ ਜਾਂਦਾ ਸੂਆ ਪੱਕਾ ਕਰਤਾ, ਦੋਨਾਂ ਪਾਸੇ ਜਾਲੀ ਲਗਾਤੀ ਹੈ। ਇਸ 'ਤੇ ਵੀ ਇੱਕ ਵੀਡੀਓ ਅਲੱਗ ਬਣਾਵਾਂਗੇ ਕਿ ਕਿੱਧਰ ਪੱਕਾ ਕੀਤਾ, ਕਿੱਧਰ ਕੱਚਾ ਕੀਤਾ, ਕਿੱਥੋਂ ਕਿੰਨਾ ਟੁੱਟਿਆ ਹੋਇਆ ਜਾਲੀਆਂ ਦਾ, ਉਹ ਸਾਰਾ ਕੁਝ ਕਲੀਅਰ ਉਹ ਆਪਾਂ ਅਲੱਗ ਵੀਡੀਓ ਬਣਾਵਾਂਗੇ, ਉਸ 'ਤੇ ਕਰਾਂਗੇ ਕਲੀਅਰ, ਠੀਕ ਹੈ। ਪੰਜਵਾਂ ਪੁਆਇੰਟ ਆ ਗਿਆ, ਰਾਮਪੁਰਾ ਤੋਂ ਫੂਲ ਕਚਹਿਰੀ ਨੂੰ ਜਾਂਦੀ ਸੜਕ ਬਣਾਈ, 3.49 ਕਰੋੜ ਰੁਪਇਆ। ਕਿ 4 ਕਿਲੋਮੀਟਰ ਦੀ ਸੜਕ ਬਣਾਈ, ਬਹੁਤ ਵਧੀਆ ਬਣਾਈ, ਸ਼ਾਇਦ ਬੰਬ ਬੁੰਬ ਡਿੱਗੇ ਤਾਂ ਟੁੱਟਦੀ ਨਹੀਂ, ਇੱਦਾਂ ਦੀ ਸੜਕ ਬਣਾਈ ਵੀ ਆ। ਕਿ 4 ਤੋਂ 5 ਕਿਲੋਮੀਟਰ 'ਤੇ 3.5 ਕਰੋੜ ਰੁਪਏ ਲੱਗ ਗਿਆ, ਇਹ ਵੀ ਇੱਕ ਸੋਚਣ ਵਾਲਾ ਵਿਸ਼ਾ। ਫਿਰ ਛੇਵਾਂ, ਗਾਂਧੀ ਨਗਰ ਰੋਡ 'ਤੇ ਅਜੀਤ ਮਿਲ ਰੋਡ 'ਤੇ 40 ਲੱਖ ਰੁਪਏ ਲਗਾਇਆ, ਠੀਕ ਹੈ। ਫਿਰ ਅੱਠਵਾਂ ਪੁਆਇੰਟ, 3 ਤੇ 4 ਨੰਬਰ ਪੁਲ ਦੇ ਜਿਹੜਾ ਕੰਕਰੀਟ ਨਾਲ ਸਾਰਾ ਕੀਤਾ ਪੱਕਾ, ਕੀਮਤ 90 ਲੱਖ ਰੁਪਏ। ਇੱਕ ਵੀਡੀਓ ਦੇ ਵਿੱਚ ਸ਼ਾਇਦ ਬਲਕਾਰ ਸਿੱਧੂ ਜੀ 85 ਲੱਖ ਕਹਿੰਦੇ, ਸ਼ਾਇਦ 5 ਲੱਖ ਵੱਧ ਗਿਆ ਹੋਵੇ, ਕਿ 90 ਲੱਖ ਰੁਪਇਆ ਲਿਖਿਆ ਪਿਆ, ਠੀਕ ਹੈ। ਇੱਕ ਪੁਆਇੰਟ ਇੱਕ ਹੋਰ ਹੈਗਾ, ਸੱਤਵਾਂ ਸੀਗਾ ਇਹ, ਅੱਠਵਾਂ ਪੁਆਇੰਟ ਸੀ ਆਪਣਾ। ਸੱਤਵਾਂ, ਇੱਕ ਨਵੀਂ ਨਾ ਜੈਟਿੰਗ ਮਸ਼ੀਨ ਦਿੱਤੀ ਆ ਸ਼ਹਿਰ ਨੂੰ, ਨਵੀਂ ਜੈਟਿੰਗ ਮਸ਼ੀਨ ਦਿੱਤੀ ਆ 50 ਲੱਖ ਰੁਪਏ ਦੀ। ਮੈਂ ਗੂਗਲ 'ਤੇ ਸਰਚ ਮਾਰ ਲਿਆ, ਮੈਨੂੰ 50 ਤੱਕ ਜੈਟਿੰਗ ਮਸ਼ੀਨ ਕੋਈ ਨਹੀਂ ਲੱਭੀ। ਹਾਂ, ਜੇ ਤਿੰਨ ਚਾਰ ਦਿੱਤੀਆਂ ਹੋਣਗੀਆਂ, ਤਿੰਨ ਘੱਟੋ ਘੱਟ ਦਿੱਤੀਆਂ ਸ਼ਹਿਰ ਨੂੰ ਜੈਟਿੰਗ ਮਸ਼ੀਨਾਂ, ਫਿਰ ਮੰਨ ਸਕਦੇ ਹਾਂ। ਜੇ ਇੱਕ ਮਸ਼ੀਨ ਦਿੱਤੀ ਆ ਤਾਂ ਉਹ ਸਿਰਫ ਉਹਦੀ ਕੀਮਤ ਜੇ 50 ਲੱਖ ਰੁਪਏ ਹੈਗੀ ਆ, ਤਾਂ ਮੇਰੀ ਬੇਨਤੀ ਆ ਵਰਕਰਾਂ ਨੂੰ, ਆਮ ਆਦਮੀ ਪਾਰਟੀ ਦੇ ਕੱਟੜ ਵਰਕਰ ਨੇ, ਉਹ ਸਕਰੀਨਸ਼ੋਟ ਲੈ ਕੇ ਮੈਨੂੰ ਜ਼ਰੂਰ ਭੇਜ ਦੇਣ ਕਿ ਆਹ ਪਈ ਹੈ ਜੀ 50 ਲੱਖ ਦੀ ਮਸ਼ੀਨ, 45 ਲੱਖ ਦੀ ਮਸ਼ੀਨ ਜਿਹੜੀ ਸ਼ਹਿਰ ਨੂੰ ਦਿੱਤੀ ਗਈ, ਮੈਨੂੰ ਲੱਭੀ ਨਹੀਂ, ਮੈਂ ਬਹੁਤ ਮੱਥਾ ਮਾਰਿਆ, ਠੀਕ ਹੈ। ਫਿਰ ਲੱਖਾਂ ਦੀ ਕੀਮਤ ਨਾਲ ਦੋ ਮੁਹੱਲਾ ਕਲੀਨਿਕ ਬਣਾਏ, ਇੱਕ ਰਾਮਪੁਰੇ ਇੱਕ ਫੂਲ। ਉਹ ਕਲੀਨਿਕਾਂ 'ਤੇ ਸ਼ਾਇਦ ਲੱਖਾਂ ਰੁਪਈਆ ਲੱਗ ਗਿਆ ਹੋਵੇ, ਉਹ ਉੱਥੇ ਨਾਂ ਲਿਖਣ ਦੇ ਵਿੱਚ ਦਿੱਕਤ ਆਉਂਦੀ ਹੋਵੇ, ਲੱਖਾਂ ਰੁਪਈਆ ਵੀ ਬਹੁਤ ਹੁੰਦਾ, ਲੱਖਾਂ ਕਿਸ ਹਿਸਾਬ ਦੇ ਨਾਲ ਲੱਗਿਆ ਉਹ ਕਲੀਅਰ ਨਹੀਂ। ਫਿਰ ਆ ਗਿਆ, ਸ਼ਹਿਰ ਦੀਆਂ ਸੜਕਾਂ 'ਤੇ ਜਲਦ ਪਾਈ ਜਾਵੇਗੀ ਲੁੱਕ। ਕਿ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਨੇ ਉਹ 'ਤੇ ਲੁੱਕ ਪਾਈ ਜਾਊਗੀ, ਉਹਦੀ ਕੀਮਤ ਹੈਗੀ ਹੈ 1.43 ਕਰੋੜ ਰੁਪਏ। ਸ਼ਹਿਰ ਦੀਆਂ ਸੜਕਾਂ ਹੁਣ ਦੇਖਦੇ ਹਾਂ ਕਿ ਲੁੱਕ ਪੈਂਦੀ ਆ ਕਿ ਨਹੀਂ ਪੈਂਦੀ, ਜਾਂ ਪੈਂਦੀ ਆ ਤਾਂ ਕਿਸ ਹਿਸਾਬ ਨਾਲ ਪੈਂਦੀ ਆ, ਕੱਚੀ ਬਿੱਲੀ ਜਿਹੀ ਪੈਂਦੀ ਆ ਕਿ ਸਹੀ ਤਰੀਕੇ ਨਾਲ ਕੰਮ ਹੋਊਗਾ, ਉਹ ਵੀ ਆਪਾਂ ਦੇਖਾਂਗੇ, ਉਹਦੀਆਂ ਆਪਾਂ ਵੀਡੀਓ ਅੱਗੇ ਬਣਾਵਾਂਗੇ। ਅਤੇ ਹੋਰ ਵੀ ਵੱਖ-ਵੱਖ ਵਾਰਡਾਂ ਦੇ ਵਿੱਚ ਕਹਿੰਦੇ ਵਿਕਾਸ ਆ ਜਿਹੜਾ, ਵਿਕਾਸ ਕਾਰਜ ਸ਼ੁਰੂ ਹੋ ਚੁੱਕੇ ਆ ਅਤੇ ਉਹਨਾਂ ਦੀ ਕੀਮਤ ਲਗਭਗ 3 ਕਰੋੜ ਰੁਪਏ ਹੈ। ਕਿ ਵਾਰਡਾਂ ਦੇ ਵਿੱਚ, ਵੱਖ-ਵੱਖ ਵਾਰਡਾਂ ਦੇ ਵਿੱਚ ਜਿਹੜਾ ਕਾਰਜ ਸ਼ੁਰੂ ਹੋ ਚੁੱਕਿਆ ਪਰ ਦਿਖ ਨਹੀਂ ਰਿਹਾ ਹਜੇ, ਉਹਦੀ ਕੀਮਤ ਵੀ 3 ਕਰੋੜ ਰੁਪਏ ਦੱਸੀ ਜਾ ਰਹੀ ਹੈ। ਕਿ ਆਹ ਕਰੋੜਾਂ ਦਾ ਬਜਟ ਆਇਆ, ਕਿੰਨਾ ਬਜਟ ਟੋਟਲ ਹੈਗਾ ਉਹ ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ ਕਿ ਕਰੋੜਾਂ ਰੁਪਏ ਦਾ ਬਜਟ ਰਾਮਪੁਰਾ ਦੇ ਵਿੱਚ ਆਉਣ ਤੋਂ ਬਾਵਜੂਦ ਵੀ ਕਿਉਂ ਰਾਮਪੁਰਾ ਫੇਰ ਵੀ ਹਜੇ ਤਰੱਕੀ ਦੇ ਵਿੱਚ ਪਿੱਛੇ ਹੈ। ਕਿ ਇਹ ਜਿੰਨਾ ਆਪਾਂ ਦੱਸਿਆ, ਮੈਂ ਲਿਖਿਆ ਵੀ ਪਿਆ ਕਿ ਇੰਨਾ ਪੈਸਾ ਵਾਕਈ ਲੱਗ ਚੁੱਕਿਆ ਹੋਣਾ। ਭਗਵੰਤ ਮਾਨ ਨੂੰ ਬੇਨਤੀ ਆ, ਉਹ ਆਪਦੇ ਜਿਹੜੇ ਇੰਜੀਨੀਅਰ ਤੁਹਾਡੇ ਦੋਸਤ ਨੇ, ਹੋਰ ਵੀ ਜਿੰਨੇ ਨੇ, ਉਹਨਾਂ ਸਾਰਿਆਂ ਨੂੰ ਭੇਜੋ।
ਜਿੰਨੇ MLA ਤੁਹਾਡੇ ਹੈਗੇ ਨੇ, ਸਾਰਿਆਂ ਦੇ ਹਲਕਿਆਂ 'ਚ ਭੇਜੋ, ਪਤਾ ਕਰੋ ਕਿ ਇੰਨਾ ਪੈਸਾ ਤੁਸੀਂ ਭੇਜਿਆ, ਵਾਕਈ ਇੰਨਾ ਪੈਸਾ ਲੱਗਿਆ ਕਿ ਨਹੀਂ ਲੱਗਿਆ। ਫਿਰ ਪਤਾ ਲੱਗੂ ਅਸਲ ਦੇ ਵਿੱਚ ਕੰਮ ਹੋਇਆ ਜਾਂ ਨਹੀਂ ਹੋਇਆ। ਇੱਕ ਗੱਲ ਹੋਰ, ਇੱਕ ਪੋਡਕਾਸਟ ਦੇ ਵਿੱਚ ਮੈਂ ਸੁਣੀ ਸੀ ਬਹੁਤ ਸੋਹਣੀ ਗੱਲ ਕਿ ਹਿਟਲਰ ਸੀ ਜਿਹੜਾ, ਹਿਟਲਰ ਨੂੰ ਇੱਕ ਵਾਰ ਮੰਤਰੀ ਨੇ ਆ ਕੇ, ਉਹਨਾਂ ਦੇ ਮੰਤਰੀ ਨੇ ਆ ਕੇ ਕਿਹਾ ਕਿ ਆਪਾਂ ਲੋਕਾਂ 'ਤੇ ਬਹੁਤ ਦੁੱਖ, ਮਤਲਬ ਲੋਕਾਂ ਨੂੰ ਬਹੁਤ ਦੁੱਖ ਤਕਲੀਫ ਆਪਾਂ ਦੇ ਰਹੇ ਹਾਂ, ਬਹੁਤ ਲੋਕਾਂ ਦੇ ਤਸ਼ੱਦਦ ਝੱਲ ਲਿਆ, ਕਿ ਆਪਾਂ ਇਹਨੂੰ ਛੱਡ ਦਈਏ। ਹਿਟਲਰ ਕਹਿੰਦਾ, ਭਾਈ ਜਾ ਕੇ ਤੂੰ ਇੱਕ ਮੁਰਗੀ ਲੈ ਕੇ ਆ। ਮੁਰਗੀ ਦੇ ਉਹਨਾਂ ਨੇ ਖੰਭ ਕੱਟ ਦੇ, ਕਹਿੰਦਾ ਖੰਭ ਕੱਟ ਦੇ ਇਹਨਾਂ ਦੇ। ਹੁਣ ਕਹਿੰਦਾ ਇਹਦੇ ਮੂਹਰੇ ਦਾਣਾ ਪਾਈ ਜਾ, ਉਹ ਉਵੇਂ ਉਵੇਂ ਪਿੱਛੇ ਤੁਰੀ ਜਾਊਗੀ। ਅਤੇ ਸਮਝਣ ਵਾਲੇ ਸਮਝ ਵੀ ਜਾਣਗੇ ਕਿ ਆਹ ਹਾਲਾਤ ਅੱਜ ਦੇ ਸਮੇਂ 'ਚ ਹੋਏ ਵੇ ਆ। ਪੈਸਾ ਲੱਗ ਰਿਹਾ ਵਿਕਾਸ 'ਤੇ ਦਿਖ ਰਿਹਾ, ਪਰ ਉਹ ਸਹੀ ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਜਿੰਨਾ ਕੰਮ ਹੋਇਆ ਵਿਆ, ਕਿ ਵਾਕਈ ਉਹਨਾਂ 'ਤੇ ਉਨਾ ਪੈਸਾ ਲੱਗਿਆ ਕਿ ਵਿੱਚੋਂ 30-35% ਪੈਸਾ ਲੱਗਦਾ, 70% ਗਾਇਬ ਹੋ ਜਾਂਦਾ। ਸੋ 2027 ਦਾ ਸਮਾਂ ਆ ਰਿਹਾ, ਵੋਟਾਂ ਮੂਹਰੇ ਫਿਰ ਇਹਨਾਂ ਨੂੰ ਲੱਗਦਾ ਕਿ ਸਾਨੂੰ ਉਹੀ ਵੋਟਾਂ ਪੈਣਗੀਆਂ, ਅਸੀਂ ਫਲੈਕਸਾਂ ਲਵਾ ਰਹੇ ਹਾਂ, ਜਿੰਨਾ ਕੰਮ ਕਰਾਤਾ ਉਹ ਸਾਰਾ ਦਿਖਾ ਰਹੇ ਨੇ। ਸ਼ਾਇਦ ਕਾਂਗੜ ਅਤੇ ਮਲੂਕਾ ਵੀ ਫੇਲ ਕਰਤੇ ਹੋਣ ਬਲਕਾਰ ਸਿੱਧੂ ਨੇ, ਕਿ ਇੰਨਾ ਬਜਟ, ਕਿ ਇੰਨਾ ਰਾਮਪੁਰੇ ਦੇ ਵਿੱਚ ਕਰੋੜਾਂ ਰੁਪਏ ਲਾਤਾ, ਕਿ ਕਾਂਗੜ ਮਲੂਕਾ ਵਰਗੇ ਜਦੋਂ ਰਹੇ ਨੇ MLA, ਕਿ ਉਹਨਾਂ ਤੋਂ ਪੈਸਾ ਇੰਨਾ ਲੱਗਿਆ ਨਹੀਂ ਕਿ ਉਹ ਵੀ ਖਾਈ ਗਏ। ਉਹ ਜਿਹੜੇ ਕਾਂਗੜ ਦੇ ਜਿੰਨੇ ਚਾਹੁਣ ਵਾਲੇ ਨੇ, ਜਿਹੜੇ ਉਹਨਾਂ ਦੇ ਵਰਕਰ ਨੇ, ਜਾਂ ਮਲੂਕੇ ਦੇ ਜਿੰਨੇ ਵਰਕਰ ਨੇ, ਜਾਂ ਬਲਕਾਰ ਸਿੱਧੂ ਦੇ ਜਿੰਨੇ ਵਰਕਰ ਨੇ, ਉਹ ਆਪਦਾ ਕਮੈਂਟ ਦੇ ਵਿੱਚ ਦੱਸੀ ਜਾਇਓ ਕਿ ਕਾਂਗੜ ਨੇ ਨਹੀਂ ਕੋਈ ਕੰਮ ਕਰਾਇਆ, ਕਿ ਮਲੂਕੇ ਨੇ ਨਹੀਂ ਕੋਈ ਕੰਮ ਕਰਾਇਆ ਜਦੋਂ ਰਹੇ ਨੇ, ਕਿ ਹੁਣ ਸਿਰਫ ਬਲਕਾਰ ਸਿੱਧੂ ਹੀ ਕੰਮ ਕਰਾ ਰਿਹਾ। ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ।